ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਆ ਗਊ ਆ, ਆਪਾਂ ਸੇਲ ਕਰਨੀ ਆ। ਕੋਈ 6-7 ਦਿਨ ਦੀ ਸੂਈ ਗਊ ਆ। ਇਹਦੇ ਥੱਲੇ 15 ਲੀਟਰ ਦੁੱਧ ਤਿਆਰ ਹੈ ਵੀਰ ਜੀ। ਤੇ ਹੁਣ ਟਾਈਮ 9:30 ਦਾ, 6 ਵਜੇ ਦੀ ਚਵਾਈ ਹੋਈ ਆ। ਬਾਕੀ ਜਿਹੜੇ ਵੀਰ ਭਰਾ ਨੇ ਪੈਸੇ ਖਰਚਣੇ ਆ, ਉਹ ਦੋ ਟਾਈਮ ਆਪਣਾ ਤਿੰਨ ਟਾਈਮ ਗਾਂ ਦੀ ਚਵਾਈ ਕਰ ਸਕਦਾ। ਸਾਰੇ ਗੁਣਾਂ 'ਚ ਭਰਪੂਰ ਆ ਗਾਂ, ਚੋਣ 'ਚ ਪੋਲੀ ਆ, ਥਣ ਬਹੁਤ ਪਿਆਰਾ ਲੱਗਾ ਆ। ਥਣ ਦਾ ਨਿਗਾਹ ਮਾਰ ਲਓ, ਬਿਲਕੁਲ ਠੰਡੀ ਗਾਂ ਆ। ਆ ਵੇਖੋ, ਜਿੱਦਾਂ ਮਰਜ਼ੀ ਇਹਨੂੰ ਮਤਲਬ ਵੀ ਹਵਾਨੇ ਤੇ ਹੱਥ ਲਾ ਲਿਓ, ਨਵਾਉਣ ਧਵਾਉਣ ਦਾ, ਚੋਣ ਦਾ, ਦੋ ਪਾਸੇ ਬਹਿ ਕੇ ਕੋਈ ਚੋ ਲਵੇ। ਬਹੁਤ ਠੰਡੀ ਧੀਰੀ ਗਾਂ ਆ। ਇਹ ਦੂਜੇ ਸੂਏ ਵਹਿੜ ਆ ਤੇ ਬਿਲਕੁਲ ਠੰਡੀ ਧੀਰੀ ਪਿਆਰੀ ਵਹਿੜ ਆ। ਤੇ ਇਹਦਾ ਲੈਣ ਦੇਣ ਮੁੱਲ ਜਿਹੜਾ 52,000 ਰੁਪਈਆ ਜੀ। ਥੋੜਾ ਬਹੁਤਾ ਮਾਨ ਤਾਨ ਤੇ ਹੁੰਦਾ ਹੀ ਆ ਸੌਦੇ 'ਚ। ਬਾਕੀ ਮਗਰ ਇਹਦੇ ਵੱਛੀ ਆ ਵੀਰ ਜੀ, ਪਿਓਰ ਜਰਸੀ। ਜਰਸੀ ਦੀ ਆਪ ਆ, ਜਰਸੀ ਦੀ ਵੱਛੀ ਆ ਮਗਰ ਪਿਓਰ। ਤੇ ਬਹੁਤ ਵਧੀਆ ਗਊ ਜੇ। ਆਪਣਾ ਫੋਨ ਨੰਬਰ ਹੈਗਾ ਜੇ 8436658000, ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਫੋਨ ਨੰਬਰ ਫੇਰ ਦੁਬਾਰਾ ਰਿਪੀਟ ਕਰ ਦਿੰਦੇ ਆ, 8436658000, ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਦੁੱਧ 15 ਲੀਟਰ ਤਿਆਰ ਬਿਲਕੁਲ ਵੀਰ ਜੀ, ਭਾਵੇਂ ਕੋਈ ਗਰੰਟੀ ਤੇ ਲੈ ਜਾਏ ਤੇ ਭਾਵੇਂ ਦੋ ਤਿੰਨ ਟਾਈਮ ਚੋ ਲਵੇ। ਤੇ ਆਹ ਵੱਛੀ ਜੀ, 5-6 ਦਿਨ ਦੀ ਗਾਂ ਸੂਈ ਆ ਤੇ ਬਿਲਕੁਲ ਵੱਛੀ ਜਿਹੜੀ ਆ ਉਹ ਪਿਓਰ ਜਰਸੀ ਆ। ਆ ਜੇ ਗਊ ਸੇਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।